ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ।
ਠੀਕ ਆ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 95014 ਬਈ 33579 ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਵੀ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ ਹੈਗੀਆਂ। ਹਾਂ ਬਈ।
ਠੀਕ ਹੈ ਬਾਈ। ਤੇ ਕਿਹੜਾ ਸੂਆ ਸੂਈ ਹੈ ਵੀਰੇ ਬਾਈ?
ਇਹ ਡਾਕਟਰ ਦੂਜਾ ਸੂਆ ਵਹਿੜ ਸੂਈ ਹੈਗੀ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਮੰਨ ਕੇ ਚੱਲ ਤੜਕੇ ਸੂਈ ਆ 5 ਵਜੇ।
ਠੀਕ ਹੈ ਬਾਈ।
ਤੇ ਜੇਰ ਜੂਰ ਕੰਪਲੀਟ ਆ, ਬੱਠਲ ਚ ਪਈ ਹੈਗੀ।
ਠੀਕ ਆ। ਜੇਰ ਆ ਪਈ ਆ ਬਾਈ ਬੱਠਲ ਚ ਕੰਪਲੀਟ ਆ।
ਹਾਂ, ਜੇਰ ਜੂਰ ਦੀ ਡਾਕਟਰ ਜਮਾ ਕੰਪਲੀਟ ਹੈਗੀ।
ਠੀਕ ਆ ਬਾਈ।
ਤੇ ਮੰਨ ਕੇ ਚੱਲ ਪਹਿਲੇ ਸੂਏ ਕਿੱਥੋਂ ਲਈ ਹੈਗੀ, 23-24 ਕਿਲੋ ਦੁੱਧ ਚੋਇਆ ਦੱਸਿਆ ਹੈਗਾ।
ਬੱਚਾ ਵੱਛਾ ਦਿੱਤਾ ਜੀ?
ਬੱਚਾ ਦਾ ਡਾਕਟਰ, ਬਾਕੀ ਫੇਸ ਦਿਖਾ ਵਹਿੜ ਦਾ।
ਕਿਆ ਬਾਤ ਆ ਬਾਈ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਕਿ ਨਹੀਂ ਬਾਈ?
ਪੂਰੀ ਫੁੱਲ ਬਰੀਡ ਹੈ ਡਾਕਟਰ। ਤੇ ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਤੇ ਵੱਡੀ ਬੁੱਢੀ ਕਿੰਨੀ ਕਹਦੇ ਡਾਕਟਰ।
ਕਿਆ ਬਾਤ ਆ ਬਾਈ। ਸਹੀ ਆ।
ਬਾਕੀ ਡਾਕਟਰ ਕੱਦ ਦਾ ਅੰਦਾਜ਼ਾ ਨਾਲ ਖੜ ਕੇ ਦੇਖ ਲੈ ਕਿੰਨਾ ਕੱਦ ਹੈਗਾ। ਤੇ ਵਜਨ ਵੁਜਨ ਪੂਰਾ ਚੰਗਾ ਡਾਕਟਰ।
ਸਹੀ ਗੱਲ ਆ।
ਤੇ ਬਾਕੀ ਥਣ ਲੇਵਾ ਦਿਖਾਇਆ ਡਾਕਟਰ ਵਹਿੜ ਦਾ।
ਸਹੀ ਗੱਲ। ਲੈ ਠੰਡੀ ਦੇਖ ਹਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਠੰਡੀ ਦੇਖ ਲੈ ਡਾਕਟਰ।
ਲੇਵਾ ਦੇਖੋ ਕਮਾਲ ਦਾ, ਗਿੱਠ ਡੇਢ ਗਿੱਠ ਲੇਵਾ ਮੂਹਰੇ ਤੁਰਿਆ ਫਿਰਦਾ ਕਰਮ ਵਾਲੀ ਦਾ।
ਥਣ ਦਾ ਡਾਕਟਰ। ਤੇ ਬਾਕੀ ਦਾ ਥਣ ਵੀ ਬੜਾ ਨਜਾਇਜ਼ ਚੰਗਾ ਮੁੱਠੀ ਵਾਲਾ ਲੱਗਿਆ ਵਾਗਾ, ਐ ਗਿੱਠ ਗਿੱਠ ਤੇ ਥਣ ਲੱਗਿਆ ਵਾਗਾ, ਤੇ ਜੋੜਨੇ ਹੀ ਨਹੀਂ ਥਣ, ਪੂਰਾ ਵਿਖਰਮਾ ਥਣ ਆ।
ਹਾਂ, ਇਹ ਵਾਲਾ ਕੱਲਾ ਕੱਲਾ ਥਣ। ਸਹੀ ਆ।
ਬਾਕੀ ਡਾਕਟਰ ਮਗਰੋਂ ਲੇਵੇ ਦੀ ਕੁਆਲਿਟੀ ਦਿਖਾ ਦੇ ਵਹਿੜ ਦੀ।
ਕਿਆ ਬਾਤ ਆ ਬਈ, ਅਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ
ਪੂਰਾ ਡਾਕਟਰ ਫਾੜੀ ਵਾਲਾ ਲੇਵਾ ਲੱਗਿਆ ਵਹਿੜ ਨੂੰ, ਦੇਖ ਲਾ।
ਸਹੀ ਗੱਲ ਆ। ਲੈ ਕਿਆ ਬਾਤ ਆ ਬਈ, ਪੰਡ ਲੇਵੇ ਦੀ ਆ ਕਿ ਨਹੀਂ?
ਇਹ ਡਾਕਟਰ ਤੜਕੇ 6 ਕਿਲੋ ਬੌਹਲੀ ਕੱਢੀ ਹੈਗੀ।
ਠੀਕ ਹੈ ਜੀ।
ਤੇ ਜੇ ਨਾ ਚੋਣੀ ਹੁੰਦੀ ਤੇ ਮੰਨ ਕੇ ਚੱਲ ਡਾਕਟਰ ਵਹਿੜ ਨੇ ਫਸ ਫਸ ਤੁਰਨਾ ਸੀਗਾ।
ਠੀਕ ਹੈ,
ਹੁਣ ਵੀ ਡਾਕਟਰ ਦੇਖ ਲੈ ਫਸੀ ਫਿਰਦੀ ਆ ਵਹਿੜ।
ਸਹੀ ਗੱਲ ਆ।
ਬਾਕੀ ਡਾਕਟਰ ਮਗਰ ਦੀ ਬਹਿ ਮੂਹਰ ਦੀ ਬਹਿ ਜਾ, ਕਹਿਣਾ ਕਰਨਾ ਜਮੇ ਨਹੀਂ ਕੁਛ।
ਠੰਡੀ ਬਾਹਲੀ ਆ ਨਾ, ਜਿਵੇਂ ਮਰਜ਼ੀ
ਕਿਹੜੇ ਹਿਸਾਬ ਨਾਲ ਡਾਕਟਰ ਵਹਿੜ ਦੇ ਰੰਗ ਢੰਗ ਦੁੱਧ 25-26 ਕਿਲੋ ਵੀ ਪਾ ਦੂਗੀ। ਬਾਕੀ ਅਗਲਾ ਦੇਖ ਲੈ ਵੀ ਕਿੰਨਾ ਕੁ ਚੋਲੂਗਾ।
ਸਹੀ ਗੱਲ ਆ ਬਾਈ।
ਹਾਂ,
ਬਰੀਡ ਇੱਕ ਨੰਬਰ, ਥਣ ਲੇਵਾ ਇੱਕ ਨੰਬਰ, ਕੱਦ ਇੱਕ ਨੰਬਰ ਆ, ਸੂਈ ਸਵਾਈ ਆ, ਜੇਰੇ ਦੀ ਬਾਈ ਬੱਠਲ ਚ ਰੱਖੀ ਬੈਠਾ ਕੰਪਲੀਟ ਆ।
ਬਾਕੀ ਡਾਕਟਰ ਕੁਆਲਿਟੀ ਦਿਖਾ ਦੇ ਸਾਈਡਾਂ ਸੁੱਡਾਂ ਦੇ ਉਧਰ ਲੰਬੀ ਲੰਬੀ ਕਿੰਨੀ ਆ ਵਹਿੜ।
ਹਾਂ ਸਹੀ ਗੱਲ ਆ ਬਾਈ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਬਿਊਟੀ ਇੱਕ ਨੰਬਰ ਆ, ਸੂਈ ਸਵਾਈ ਆ, ਬਰੀਡ ਚੈੱਕ ਕਰ ਕਿ ਨਹੀਂ ਬਾਈ?
ਹਾਂ ਵੀ।
ਬਾਕੀ ਆਹ ਪ੍ਰਿੰਟ ਬਾਈ ਬਹੁਤ ਘੱਟ ਮਿਲਦਾ ਕਿ ਨਹੀਂ?
ਬਾਕੀ ਡਾਕਟਰ ਵਾਈਟ ਕਲਰ ਆ, ਨਾ ਗਰਮੀ ਮੰਨਣੀ ਆ, ਫੇਸ ਫੂਸ ਪੂਰਾ ਕਿੰਨਾ ਕਹਦੇ ਓਨਾ ਚੰਗਾ ਫੇਸ ਲੱਗਿਆ ਵੈੜ ਨੂੰ।
ਸਹੀ ਆ ਬਾਈ।
ਬਾਕੀ ਤੋਰੇ ਤਾਰੇ ਦੀ ਤੇ ਬਾਕੀ ਲੇਵੇ ਚੜਾਈ ਚੜੂਈ ਦਿਖਾਏ ਡਾਕਟਰ।
ਕਿਆ ਬਾਤ ਆ ਬਾਈ।
ਕਿੰਨੀ ਚੰਗੀ ਹੈਗੀ।
ਬਹੁਤ ਸੋਹਣਾ ਅਡਰ ਬਾਈ ਕੱਲਾ ਕੱਲਾ ਥਣ।
ਡਾਕਟਰ ਨੂੰ ਤੜਕੇ ਨਾ ਬੋਲਾ ਕੱਢਣਾ ਹੁੰਦਾ ਵੈੜ ਦਾ ਇੰਨਾ ਕੁ ਲੇਵਾ ਸੀ ਨਾ, ਫਸ ਫਸ ਤੁਰਦੀ ਸੀਗੀ।
ਠੀਕ ਆ।
ਮੈਂ ਕਿ ਡਾਕਟਰ ਟਾਈਮ ਵੀ ਕਿਹੜਾ ਤੜਕੇ ਦੇ ਟਾਈਮ ਆਗਾ।
ਸਹੀ ਆ ਬਾਈ।
ਤੇ ਹੱਥ ਨੂੰ ਦੇਖੀ ਡਾਕਟਰ ਲੇਵਾ ਤਿਆਰ ਕਰਨਾ ਵੈੜ ਨੇ। ਬਾਕੀ ਡਾਕਟਰ ਇਧਰੋਂ ਕੁਆਲਿਟੀ ਦਿਖਾ ਦੇ ਸਾਈਡਾਂ ਸੂਡਾਂ ਤੋਂ ਵੈੜ ਦੀ। ਤੇ ਫੇਸ ਫੂਸ ਦਿਖਾਏ ਡਾਕਟਰ ਕਿੰਨਾ ਚੰਗਾ ਵੈੜ ਦਾ।
ਸਹੀ ਗੱਲ ਆ। ਫੇਸ ਦੀ ਬਿਊਟੀ ਕਮਾਲ, ਚਮਕ ਚਮਕ ਪੂਰੀ, ਉੱਤੋਂ ਪੱਧਰ ਥਣ ਥੂਣ ਇੱਕ ਨੰਬਰ ਆ ਬਾਈ। ਚਵਾਈ ਇੱਕ ਨੰਬਰ ਆ।
ਚਵਾਈ ਦਾ ਡਾਕਟਰ ਇੰਨੀ ਚੰਗੀ ਹੈਗੀ, ਕਿੰਨੀ ਕਹਦੇ ਉਨੀ।
ਚਵਾਈ ਦਾ ਬਾਈ ਕਹਿੰਦਾ ਇੱਕ ਨੰਬਰ ਆ, ਚਵਾਈ ਕੰਨੀ ਤਾਂ ਕੋਈ ਚੱਕਰ ਨਹੀਂ। ਇੱਕ ਗੇੜਾ ਹੋਰ ਦਵਾ ਦੇ, ਕੋਈ ਚੱਕਰ ਨਹੀਂ ਬਾਈ। ਤੋਰ ਕੇ ਦਿਖਾਉਂਦੇ ਆ ਸਮਾਰ ਕੇ ਲੈ। ਕਿਆ ਬਾਤ।
ਬਾਕੀ ਡਾਕਟਰ ਬੈੜ ਦੇ ਰੰਗ ਢੰਗ ਕਿੰਨੇ ਕਹੇ ਡਾਕਟਰ ਓਨੇ ਚੰਗੇ, ਕਿਸੇ ਪਾਸੇ ਵੱਛੀ ਇਸ ਤਰ੍ਹਾਂ ਨਹੀਂ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਸਾਈਡਾਂ ਸੂਡਾਂ ਤੋਂ ਪਸਲੀਆਂ ਪੁਸਲੀਆਂ ਪੂਰੀਆਂ ਦੀਂਦੀਆਂ ਐ। ਡਾਕਟਰ ਕੋਈ ਮੋਟੇ ਪਿੰਡੇ ਦੀ ਹੈਗੀ, ਪੂਰੀ ਬਰੀਕੀ ਜਿਹਾ ਡਾਕਟਰ ਵੱਛੀ।
ਬਰੀਕ ਵਾਲੀ ਆ। ਦੁੱਧ ਵਾਲਾ ਪੀਸ ਆ, ਬਰੀਕ ਵਾਲੀ।
ਤੇ ਸੀਲ ਡਾਕਟਰ ਇੰਨੀ ਕੁ ਹੈਗੀ, ਰੋਕ ਲਈ ਇੱਥੇ ਆ, ਮੈਂ ਇੱਥੇ ਹੀ ਬਹਿ ਡਾਕਟਰ ਲੈ।
ਠੀਕ ਆ।
ਲੈ ਕਹਿਣਾ ਕਰਨਾ ਜਮੇ ਨਹੀਂ ਕੁਛ ਜੀ ਕਰ ਲਾ।
ਕਹਿਣਾ ਕੁਛ ਨਹੀਂ, ਠੰਡੀ ਸੀ ਲੈਣੀ ਕਾ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ, ਕੋਈ ਚੱਕਰ ਨਹੀਂ।
ਲੈ ਡਾਕਟਰ ਲੇਵਾ ਦਿਖਾ ਦੇ ਪਿੱਛੋਂ ਤਿਆਰੀ।
ਕਿਆ ਬਾਤ। ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ।
ਲੇਵਾ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ।
ਬਾਕੀ ਠੰਡੀ ਵਾਲੀ ਆ ਯਾਰ ਕਰਮ ਵਾਲੀ ਹਨਾ।
ਠੰਡੀ ਵਾਲੀ ਆ ਦੇਖ ਲੈ ਡਾਕਟਰ।
ਲੇਵਾ ਦੇਖੋ ਕਮਾਲ, ਬਹੁਤ ਸੋਹਣਾ।
ਤੇ ਬਾਕੀ ਡਾਕਟਰ ਫਾੜੀ ਵਾਲਾ ਲੇਵਾ ਪੂਰਾ। ਤੇ ਹੱਥ ਨੂੰ ਡਾਕਟਰ ਕਿਹੜੀਆਂ ਢਿੱਲਾਂ ਢੁੱਲਾਂ ਦਿਖਾਉਂਦੀ ਹੈਗੀ, ਹੱਥ ਨਾਲ ਕੱਢ ਕੇ ਫਸ ਜਾਣਾ ਵੈੜ ਨੇ।
ਠੀਕ ਆ ਬਾਈ।
ਹਾਂ,
ਤੇ ਮੁੱਲ ਜਾਇਜ਼ ਹੋਊ ਵੀਰੇ?
ਮੁੱਲ ਤਾਂ ਡਾਕਟਰ ਬਹੁਤ ਨਜਾਇਜ਼ ਜਾਇਜ਼ ਹੋਊਗਾ, ਕੋਈ ਬਾਹਲੇ ਮੁੱਲ ਨਹੀਂ ਕਰ ਰਹੇ ਡਾਕਟਰ ਨੂੰ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ।
ਬੈੜ ਦੇਖ ਲੈ ਪੂਰੀ ਫੁੱਲ ਚੰਗੀ ਹੈਗੀ, ਕੋਈ ਮੁੱਲ ਤਾਂ ਡਾਕਟਰ ਬਾਹਲਾ ਕਰਨਾ ਹੀ ਨਹੀਂਗਾ।
ਕਰਨਾ ਹੀ ਨਹੀਂ ਆ। ਠੀਕ ਆ ਬਾਈ।
ਹਾਂ,
ਬਾਕੀ ਸੂਈ ਸਵਾਈ ਆ ਬਾਈ, ਸਾਰੀਆਂ ਗੱਲਾਂ ਓਕੇ ਆ ਹਨਾ। ਠੰਡੀ ਸੀਲ ਆ, ਵੱਡੀ ਗੱਲ ਠੰਡੀ ਸੀਲ ਹੋਵੇ ਯਾਰ ਹਨਾ, ਦੁੱਧ ਤਾਂ ਕਿਲੋ ਦੋ ਕਿਲੋ ਇੱਧਰ ਚੱਲ ਜਾਂਦਾ।
ਤੇ ਬਾਕੀ ਡਾਕਟਰ ਲੇਵਾ ਵੀ ਐ ਆ ਗੋਲ ਚਾਕਲੀ ਵਾਲਾ, ਕੋਈ ਐ ਨਹੀਂ ਟੁੱਟਵਾਂ ਜਾਂ ਲੇਵਾ ਦਾ।
ਸਹੀ ਗੱਲ ਆ। ਲੈ ਲੇਵਾ ਦੇ ਨਾੜਾਂ ਨੂੜਾਂ ਫੁੱਲ ਚਮਕਦੀਆਂ।
ਬਾਕੀ ਡਾਕਟਰ ਮੂਹਰੋਂ ਮਾਰੋਂ ਦਿਖਾ ਦੇ, ਲੇਵਾ ਧੜ ਕਿੱਥੇ ਫਿਰਦੀ ਹੈ ਲੇਵੇ ਦੀ ਮੂਹਰੋਂ ਵੀ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਚਵਾਈ ਇੰਨੀ ਚੰਗੀ ਹੈਗੀ, ਕੋਈ ਬੱਚਾ ਨਹੀਂ ਛੱਡਣਾ, ਕੁਛ ਨਹੀਂ ਕਰਨਾ, ਇਧਰੋਂ ਲਿਆ ਕੇ ਬੰਨੀ ਹੈਗੀ, ਭਾਵੇਂ ਆਈਂ ਬਹਿ ਥੱਲੇ ਲਾ।
ਠੀਕ ਆ। ਨਹੀਂ ਬਹਿ ਜਾ, ਕੋਈ ਦਿੱਕਤ। ਚੋਣ ਬੜਾ ਚੰਗਾ ਕਰਨਾ ਹੈ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਚੋਣ ਦੇ ਰਿਹਾ ਡਾਕਟਰ
ਠੰਡੀ ਸੀਲ ਆ, ਚਵਾਈ ਚੈੱਕ ਕਰ ਕਰਮ ਵਾਲੀ ਦੀ, ਇੱਕ ਨੰਬਰ ਚੋਣ ਆ ਬਾਈ।
ਬਾਹਲੀ ਨਹੀਂ ਆਇਆ ਚੰਗੀ ਚੋਈ ਡਾਕਟਰ।
ਕਿਆ ਬਾਤ ਆ। ਲੈ ਨਿਬੜਦੀ ਆ ਚਵਾਈ ਤਾਂ।
ਕੋਈ ਡਾਕਟਰ ਮੰਨ ਕੇ ਚੱਲ ਥਣਾ ਅਜੇ ਤੱਕ ਕੋਈ ਚੱਕਰ ਹੀ ਨਹੀਂ, ਥਣਾ ਦਾ ਬੇਫਿਕਰ ਹੋ ਕੇ ਮੰਗਾ ਲਿਆ ਅਗਲਾ।
ਬੜਾ ਚੰਗਾ ਚੋਣ ਆ ਕਿ ਨਹੀਂ?
ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ, ਹੈ ਵੀ ਜਮਾ ਬੋਲਾ ਹੈਗਾ। ਇਹਦੇ ਦੁੱਧ ਤੇ ਆ ਗਈ ਵੱਛੀ, ਚਵਾਈ ਬਣਨੀ ਹੈਗੀ, ਐਦੂ ਵੀ ਹੋਰ ਮੰਨ ਕੇ ਜਾਂ ਖੁੱਲਣੀ ਆ ਚਵਾਈ ਦਾ।
ਸਹੀ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਚਵਾਈ ਇੱਕ ਨੰਬਰ ਤੇ ਥਣਾਂ ਦੀ ਵਿੱਥੀ ਤੇ ਜਿਹੜਾ ਗੈਪ ਆ ਨਾ ਚੈੱਕ।
ਕਿੰਨੀਆਂ ਕੁ ਧਾਰਾਂ ਮਾਰੀਆਂ ਗਈਆਂ। ਜੇ ਡਾਕਟਰ ਨੂੰ ਪੱਛਮੇ ਬੈਠਦਾ ਚਾਰ ਧਾਰਾਂ ਮਾਰੇ ਤੇ ਕਿੰਨਾ ਚੰਗਾ ਪਸਮਾ ਕਰਿਆ ਬੈੜ ਨੇ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਲੇਵਾ ਲੂਵਾ ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ ਬੈੜ ਨੂੰ, ਫਿੱਟ ਆ ਡਾਕਟਰ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਲੇਵਾ ਲੂਵਾ ਇੱਕ ਨੰਬਰ, ਕੱਦ ਬਰੀਟ ਇੱਕ ਨੰਬਰ ਆ ਬਾਈ।
ਅੱਗੇ 2 ਨੰਬਰ ਕਿਹੜਾ ਸੂਆ ਜੀ?
ਇਹ ਡਾਕਟਰ ਪਹਿਲਾ ਸੂਆ, ਚਾਰ ਦੰਦ ਵੱਛੀ ਹੈਗੀ।
ਚਾਰ ਦੰਦ, ਪਹਿਲਾ ਸੂਆ। ਦਿਨ ਕਿੰਨੇ ਲਊ ਜੀ?
ਬਸ ਡਾਕਟਰ ਤਿਆਰੀਆਂ ਜਦ ਦਿਨ ਇੱਕ ਦੋ ਦਿਨ ਹੀ ਲਊਗੀ।
ਠੀਕ ਹੈ ਬਾਈ।
ਤੇ ਮੰਨ ਕੇ ਚੱਲ ਬਾਕੀ ਕੁਆਲਿਟੀ ਦਿਖਾ ਦੇ ਵੱਛੀ ਦੀ, ਲੇਵੇ ਲੂਵੇ ਦੀ।
ਸਹੀ ਗੱਲ ਆ, ਲੇਵਾ ਕਮਾਲ ਆ ਹਨਾ।
ਦੇ ਡਾਕਟਰ ਲੇਵੇ ਦੀ ਸਫਾਈ।
ਬਹੁਤ ਸੋਹਣਾ ਅਡਰ ਬਾਈ, ਅਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ।
ਤੇ ਸੀਲ ਠੰਡੀ ਡਾਕਟਰ ਇਹ ਵੀ ਵੱਛੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ।
ਲੈ ਬਾਈ, ਬਰੀਡ, ਕੱਦ, ਚਮਕ ਚਮਕ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ।
ਇਹਨੂੰ ਹੱਕ ਦੇ ਇੱਧਰ।
ਲੇਵਾ ਦੇਖੋ ਕਿ ਨਹੀਂ।
ਬਾਕੀ ਡਾਕਟਰ ਕਹਿਣਾ ਕਰਨ ਦਾ ਵੱਛੀ ਨੇ ਜਮੀ ਨਹੀਂ ਕੁਛ ਲਾ।
ਲੈ ਥਣ ਦੇਖੋ ਬਾਈ, ਇੱਕ ਨੰਬਰ ਥਣ ਲੱਗਿਆ, ਬਰੀਡ ਇੱਕ ਨੰਬਰ ਆ, ਖੜਨੀ ਖੁੜਨੀ ਬੈਠਦੀ ਇੱਕ ਨੰਬਰ ਆ ਕਿ ਨਹੀਂ।
ਥਾਨ ਦੇ ਡਾਕਟਰ ਪਹਿਲਾਂ ਵੱਛੀ ਦੇ ਲੱਗਿਆ ਲੈ। ਬਾਕੀ ਖੜਨੀ ਖੁੜਨੀ ਡਾਕਟਰ ਕੱਦ ਕੁੱਦ ਪੂਰਾ ਚੰਗਾ ਹੈਗਾ। ਤੇ ਬਾਕੀ ਥਣ ਥੂਣ ਦਾ ਡਾਕਟਰ ਇੰਨੇ ਕੁ ਚੰਗੇ ਆਏ ਭਾਵੇਂ ਗੱਭਣ ਦੀਆਂ ਧਾਰਾਂ ਮਾਰੀ ਚੱਲ।
ਚੰਗਾ ਗਾ। ਲੈ ਇਹ ਵਿੱਚ ਹੀ ਤੇ ਕੱਲਾ ਕੱਲਾ ਥਣ ਲੇਵਾ ਦੇਖ ਨਾ ਨਾੜਾਂ ਦੇ।
ਥਣਾਂ ਦੀ ਕੁਆਲਿਟੀ ਦਿਖਾਏ ਡਾਕਟਰ ਵੱਛੀ ਦੀ। ਬਾਕੀ ਲੇਵੇ ਨਾੜਾਂ ਨੂੜਾਂ ਦਿਖਾਏ ਡਾਕਟਰ। ਮੰਨ ਕੇ ਚੱਲ ਇਹਦਾ ਭਲਾ ਮਾੜੀਆਂ ਮੋਟੀਆਂ ਪਾਉਣ ਲੱਗੀ ਹੈਗੀ। ਮੰਨ ਕੇ ਤਿਆਰੀ ਡਾਕਟਰ ਵੱਛੀ ਨੇ ਇੰਨੀ ਕੁ ਭੈੜੀ ਕਰਨੀ ਹੈ, ਕਿੰਨੀ ਕਹਦੇ ਫਸ ਫਸ ਤਰੂ ਡਾਕਟਰ ਕਿਤੇ ਵੱਛੀ ਨੇ ਬੱਚਾ ਧਰਤਾ।
ਠੀਕ ਆ, ਸਹੀ ਗੱਲ ਆ ਬਾਈ।
ਬਾਕੀ ਲੇਵਾ ਡਾਕਟਰ ਹੁਣ ਵੀ ਦਿਖਾ ਦੇ ਕਿੰਨਾ ਚੰਗਾ ਲੇਵਾ।
ਕੱਚੀ ਦਾ ਲੇਵਾ ਦੇਖੋ ਬਾਈ, ਬਾਕੀ ਫਿਟਿੰਗ ਬੜੀ ਤਗੜੀ ਆ ਲੇਵੇ ਦੀ।
ਬਾਕੀ ਡਾਕਟਰ ਬਰੀਕੀ ਵਾਲੀ ਆ ਲੇਵੇ ਚ ਵੱਛੀ ਦੇ, ਤੇ ਧੱਕੇ ਪਰੇ ਕਰਨੀ ਪੈਂਦੀ ਹੈਗੀ।
ਸਹੀ ਗੱਲ ਆ, ਸਹੀ ਗੱਲ ਆ।
ਇੰਨੀ ਸੀਲ ਠੰਡੀ ਡਾਕਟਰ ਕਿਹੜੀਆਂ ਢਿੱਲਾਂ ਢੁੱਲਾਂ ਪੰਗਾ ਜਦੋਂ ਕੱਢ ਗਈ, ਮੈਂ ਕਿਹਾ ਕਮਾਲਾਂ ਕਰ ਦਿੰਦੇ ਆ ਲੇਵੇ ਵਾਲਿਆਂ ਦਾ।
ਹੂੰ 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 ਸਹੀ।
ਆਹ ਡਾਕਟਰ ਹੈ ਤਾਂ ਹੈਗੇ, ਇਹਨਾਂ ਦੇ ਕੋਈ ਸੁਰਾਖ ਨਹੀਂਗਾ। ਹਾਂ,
ਠੀਕ ਆ ਬਾਈ, ਫੇਸ ਦੇਖ ਨਾ, ਬਿਊਟੀ ਫੋਲੀ ਫਾਲੀ।
ਫੇਸ ਦੇਖ ਲੈ ਡਾਕਟਰ।
ਲੈ ਨੱਕ ਬਣਾ ਫੁੱਲ ਆ ਬੈੜ ਦੇ ਵਿੱਚ, ਕਿਆ ਬਾਤ।
ਬਾਕੀ ਡਾਕਟਰ ਦੰਦਾਂ 'ਚ ਵੀ ਕਹਿਣ ਦੀ ਗੱਲ ਨਹੀਂ, ਪਿਓਰ ਚਾਰ ਦੰਦ ਹੈਗੀ।
ਓਕੇ ਬਾਈ, ਖੋਲ ਦੇ ਬਾਈ ਮੜੀ ਤੋਰ ਕੇ।
ਹਾਂ, ਬਾਕੀ ਡਾਕਟਰ ਕੱਦ ਦਿਖਾ ਦੇ ਨਾਲ ਖੜ ਕੇ ਵੱਛੀ ਦਾ ਕੱਦ ਪ੍ਰਿੰਟ
ਹਾਂ, ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕਿਆ ਬਾਤ।
ਕਿੰਨਾ ਕੱਦ ਆ ਡਾਕਟਰ ਚੰਗਾ।
ਹਾਂ, ਬਰੀਡ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ।
ਬਾਕੀ ਡਾਕਟਰ ਪ੍ਰਿੰਟ ਪ੍ਰਿੰਟ ਵੀ ਕਿੰਨਾ ਕਹਦੇ ਓਨਾ ਚੰਗਾ ਹੈਗਾ।
ਸਹੀ ਹੈ।
ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੇ ਕਿੰਨਾ ਚੰਗਾ ਵੱਛੀ ਦਾ।
ਹੂੰ ਹੂੰ ਲੈ ਬਾਈ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਥਣ ਵੀ ਬਹੁਤ ਚੰਗਾ ਲੱਗਿਆ ਕਿ ਨਹੀਂ?
ਬਾਕੀ ਡਾਕਟਰ ਥਣ ਇਹ ਹਰੇਕ ਪਹਿਲਣ ਵੱਛੀ ਨੂੰ ਲੱਗਦਾ ਨਹੀਂਗਾ।
ਨਹੀਂ ਲੱਗਦਾ ਬਾਈ।
ਬਾਕੀ ਡਾਕਟਰ ਕਿੰਨੀ ਹੈਗੀ ਆ ਬਰੀਕੀ ਜਾ ਵੱਛੀ।
ਬਰੀਕੀ ਚ ਬਾਹਲੀ ਆ ਕਰਮ ਵਾਲੀ।
ਹਾਂ ਡਾਕਟਰ ਮੰਨ ਕੇ ਚੱਲ ਇੱਕ ਦੋ ਦਿਨ ਲਏਗੀ, ਥੱਲੇ ਦਿਨ ਬਹੁਤ ਨਜਾਇਜ਼ ਖੁੱਲ ਜਾਣਾ ਹਜੇ।
ਲੈ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ, ਭਾਵੇਂ
ਹੂੰ ਬਰੀਡ ਬਾਹਲੀ ਆ ਬੈੜ ਤੇ ਕਿ ਨਹੀਂ?
ਬਰੀਡ ਵੀ ਬਾਹਲੀ ਆ ਡਾਕਟਰ। ਬਾਕੀ ਵੱਛੀ ਸੀਲ ਠੰਡੀ ਦਾ ਡਾਕਟਰ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ ਲੈ।
ਹੂੰ ਹੂੰ ਲੈ
ਉਹ ਮਗਰ ਦੀ ਮੂਹਰ ਦੀ ਕਿ ਮਰਜੀ ਬੈਠਾ ਰਿਹਾ। ਬਾਕੀ ਡਾਕਟਰ ਲੇਵੇ ਦੀ ਫਿਟਿੰਗ ਚੈੱਕ ਕਰਾ ਦੇ ਵੱਛੀ ਦੀ ਕਿੰਨੀ ਚੰਗੀ ਹੈਗੀ।
ਕਮਾਲ ਆ ਬਾਈ, ਫਿਟਿੰਗ ਇੱਕ ਨੰਬਰ ਆ।
ਲੈ
ਲੈ ਕਿਆ ਬਾਤ, ਨੇੜ ਤੋਂ ਚੈੱਕ ਕਰ ਲਓ ਥਣ ਥੁਣ।
ਜਿਹੜਾ ਡਾਕਟਰ ਲੇਵੇ ਦੀ ਸਫਾਈ ਸਫੂਈ ਆਹ ਡਾਕਟਰ ਕਿਤੇ ਢਿੱਲਾਂ ਢੁੱਲਾਂ ਬੈੜ ਨੇ ਕੱਢਣੀ ਆ ਨਾ, ਮੰਨ ਕੇ ਲੇਵਾ ਤਾਂ ਪੂਰਾ ਮਗਰ ਨੂੰ ਖੋਲ ਦੇਣਾ ਬੈੜ ਨੇ।
ਹੂੰ ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਸੀਲ ਠੰਡਾ ਹੋਏ ਪਸ਼ੂ ਦੁੱਧ ਤਾਂ ਕਿਲੋ ਖੰਡ ਘੱਟ ਦੇ ਦੇ।
ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਜਾਇਜ਼ ਹੀ ਹੋ?
ਮੁੱਲ ਡਾਕਟਰ ਬਹੁਤ ਨਜਾਇਜ਼ ਜਾਇਜ਼ ਹੋਊਗਾ ਵੱਛੀ ਦੇ ਹਿਸਾਬ ਨਾਲ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦਾ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਜੇ ਮੁੱਲ ਰੱਖਦਾ ਹੁੰਦਾ, ਬਾਕੀ ਕੁਆਲਿਟੀ ਦੇ ਹਿਸਾਬ ਨਾਲ ਮੁੱਲ ਜਮਾਂ ਜਾਇਜ਼ ਹੋਊ ਨਹੀਂ ਬਾਈ।
ਬਾਕੀ ਡਾਕਟਰ ਹੁਣ ਬੈੜਾਂ ਦੇਖ ਲਾ, ਲੋਕ ਲੱਖ ਸਵਾ ਲੱਖ ਮੰਗੀ ਜਾਂਦੇ ਇਹ ਜਿਹੀਆਂ ਵੱਛੀਆਂ ਦੇ, ਉਹ ਜਿਹਾ ਡਾਕਟਰ ਕੋਈ ਮੁੱਲ ਹੀ ਨਹੀਂ ਕਰਨਾ ਬੈੜਾਂ ਦੇ।
ਹੂੰ ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਪ੍ਰਿੰਟ ਵਾਲੀ ਆ, ਤਾਹਾਂ ਤੁਹਾਂ ਤੋਂ ਪੱਧਰ ਕਿੰਨੀ ਕਹਦੇ ਉਨੀ ਹੈਗੀ, ਐ ਨਹੀਂ ਕੋਈ ਮੰਨ ਕੇ ਚੱਲ ਤਾਹਾਂ ਤੋਂ ਢੂਹਾ ਚੱਕੀ ਜਾਊਗੀ।
ਹੂੰ ਸਹੀ ਆ। ਹੂੰ ਸਹੀ ਆ।
ਪੂਰੀ ਡਾਕਟਰ ਸਟ੍ਰੇਟ ਆ। ਬਾਕੀ ਲੰਬੀ ਲੰਬੀ ਦਿਖਾਏ ਡਾਕਟਰ ਬੈੜ ਦੀ ਖੜਨੀ ਖੁੜਨੀ।
ਖੜਨੀ ਖੁੜਨੀ ਇੱਕ ਨੰਬਰ, ਬਰੀਡ ਫੁੱਲ ਆ ਬਾਈ, ਕਿਆ ਬਾਤ।
ਬਾਕੀ ਥਣ ਵਾਲਾ ਨਹੀਂ ਆਇਆ ਚੰਗਾ ਲੱਗਿਆ ਡਾਕਟਰ।
ਹੂੰ ਅੱਗੇ ਬਾਈ ਲਾਸਟ 3 ਨੰਬਰ ਕਿਹੜਾ ਸੂਆ ਜੀ?
ਇਹ ਡਾਕਟਰ ਮਾਲਕਾਂ ਨੇ ਤੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਹੈਗੀ।
ਓਕੇ।
ਆਪਾਂ ਤੀਜਾ ਸੂਆ ਮੰਨ ਕੇ ਲਈ ਆ ਵੈੜ।
ਦਿਨ ਕਿੰਨੇ ਲਊ?
ਬਸ ਦਿਨ ਡਾਕਟਰ ਇੱਕ ਦੋ ਦਿਨ ਇਹ ਲਊ, ਤਿਆਰੀਆਂ 'ਚ ਹੀ ਹੈਗੀ।
ਲੇਵਾ ਬੜਾ ਕਮਾਲ ਆ ਯਾਰ।
ਲੇਵਾ ਡਾਕਟਰ ਓਨੀ ਵੈੜ ਤੇ ਓਨਾ ਹੀ ਲੇਵਾ ਹੈਗਾ। ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ ਲੈ।
ਥਣ ਥੁਣੀ ਬੜਾ ਚੰਗਾ ਲੱਗਿਆ।
ਬੜਾ ਨਹੀਂ ਆਇਆ ਡਾਕਟਰ ਨਾ, 22-23 ਕਿਲੋ ਦੁੱਧ ਚੋਇਆ ਦੱਸਿਆ ਹੈਗਾ।
ਹੂੰ।
ਇਹ ਦੇਖ ਡਾਕਟਰ, ਸੀਲ ਠੰਡੀ।
ਸਹੀ ਗੱਲ। ਕਿਆ ਬਾਤ ਹੈ, ਜਿਵੇਂ ਮਰਜ਼ੀ ਬਹਿ ਜਾ।
ਬਾਕੀ ਡਾਕਟਰ ਦੇਖ ਲੈ, ਗਿੱਠ ਡੂਢ ਗਿੱਠ ਲੇਵਾ ਮੂਹਰੇ ਲਈ ਫਿਰਦੀ ਹੈਗੀ।
ਸਹੀ ਗੱਲ ਆ। ਲੈ ਮੂਹਰੋਂ ਲੇਵਾ ਚੈੱਕ ਕਰਵਾਉਣੇ, ਇੱਕ ਨੰਬਰ ਲੇਵਾ। ਥਣ ਹੀ ਬੜਾ ਚੰਗਾ ਲੱਗਿਆ।
ਬੜਾ ਨਹੀਂ ਆਇਆ ਤੇ ਬਿਖਰਵਾ ਡਾਕਟਰ, ਫੇਸ ਫੂਸ ਦਿਖਾ ਦੇ।
ਫੇਸ ਦੀ ਬਿਊਟੀ ਲੈ ਕਮਾਲ ਆ ਬਈ, ਕਿਆ ਬਾਤ। ਦੁੱਧ ਵਾਲਾ ਪੀਸ ਆ ਕਿ ਨਹੀਂ?
ਦੁੱਧ ਆ ਡਾਕਟਰ ਕਿਹੜੇ ਹਿਸਾਬ ਨਾਲ 22-23 ਕਿਲੋ ਚੋਂ, ਮੇਰੇ ਹਿਸਾਬ ਨਾਲ ਦੁੱਧ 25 ਕਿਲੋ ਹੀ ਪਾ ਦੂ। ਬਾਕੀ ਅਗਲੀ ਸੇਵਾ ਹੀ ਕਿੰਨਾ ਚੋਲੂਗਾ।
ਸਹੀ ਗੱਲ ਆ ਬਈ, ਲੇਵਾ ਦੇਖ। ਪੂਰਾ ਪੰਡ ਵਾਲਾ ਲੇਵਾ।
ਆਪਾਂ ਡਾਕਟਰ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਆਪਣੀ ਵੈੜ।
ਖੋਲ ਦੇ ਬਈ, ਤੋਰ ਦੇ। ਬਰੀਡ ਇੱਕ ਨੰਬਰ ਆ, ਦੁੱਧ ਵਾਲਾ ਪੀਸ ਆ, ਥਣ ਬਾਹਲਾ ਕਮਾਲ ਦਾ, ਗੁੱਲੇ ਵਾਲਾ ਥਣ ਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਫੇਸ ਦੀ ਬਿਊਟੀ ਕਮਾਲ ਆ ਬਈ।
ਤੇ ਬਾਕੀ ਜਿਹੜਾ ਲੇਵਾ ਚੈੱਕ ਕਰਾਈ ਤੁਰਦੀ ਦਾ ਵੈੜ ਦਾ। ਦੇਖ ਲੇਵਾ।
ਸਹੀ ਗੱਲ। ਲੇਵਾ ਚੈੱਕ ਕਰੋ, ਇੱਕ ਨੰਬਰ।
ਲੇਵਾ ਡਾਕਟਰ ਫਸੀ ਫਿਰਦੀ ਆ ਵੈੜ ਥੱਲੇ ਹੁੰਦਾ, ਸੂਈ ਵੈੜ ਦਾ ਹੁੰਦਾ। ਦਿਨ ਜੇ ਡਾਕਟਰ ਇੱਕ ਦੋ ਦਿਨ ਲੈ ਗਈ, ਤਿਆਰੀ ਤਾਂ ਨਾ ਇੰਨੀ ਕੁ ਭੈੜੀ ਕਰਨੀ ਆ, ਕਿੰਨੀ ਕਹਦੇ ਉਨੀ।
ਸਹੀ ਹੈ। ਸਹੀ ਆ ਬਾਈ।
ਬਾਕੀ ਡਾਕਟਰ ਤਿਆਰੀ ਹੁਣ ਵੀ ਬਿਤੋਂ ਵਾਲੀ ਲਈ ਫਿਰਦੀ ਆ ਥੱਲੇ ਤਾਂ।
ਹੁਣ ਵੀ ਬਾਹਲੀ ਆ ਤਿਆਰੀ, ਜੇ ਅੱਜ ਵੀ ਸੂੰਦੀ ਆ ਤਿਆਰੀ ਫੁੱਲ ਆ ਕਿ ਨਹੀਂ ਬਾਈ?
ਹਾਂ ਡਾਕਟਰ ਹੁਣ ਬੱਚਾ ਧਰ ਦੇ, ਹੁਣ ਵੀ ਲੇਵਾ ਨੇ ਖੋਲ ਦੇਣਾ ਪੂਰਾ।
ਸਹੀ ਗੱਲ ਆ ਬਾਈ। ਲੈ।
ਤੇ ਬਾਕੀ ਡਾਕਟਰ ਪਿੱਛੋਂ ਪਿੱਛੋਂ ਲੇਵਾ ਦਿਖਾ ਦੇ ਵੈੜ ਦਾ, ਕਿੰਨਾ ਚੰਗਾ ਹੈਗਾ।
ਸਹੀ ਗੱਲ ਆ। ਲੈ।
ਲੈ ਸਫਾਈ ਦੇਖ ਡਾਕਟਰ ਲੇਵੇ ਦੀ ਵੈੜ ਦੀ।
ਕਿਆ ਬਾਤ ਆ। ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਹਾਂ ਡਾਕਟਰ ਬਾਕੀ ਥਣ ਥੁਣ ਦੇਖੀ ਕਿਵੇਂ ਬਿਖਰਮਾ ਤੇ ਥਣ ਲੱਗਿਆ ਕਿੰਨਾ ਚੰਗਾ ਆ ਡਾਕਟਰ, ਕਿੰਨਾ ਢਿੱਲਾ ਢੁੱਲਾ ਤੇ ਡਾਕਟਰ ਢਿੱਲਾ ਛੱਡੀ ਜਾਂਦੀ ਆ ਵੈੜ ਲੇਵੇ ਚ। ਤੇ ਬਾਕੀ ਨਾ ਬਰੀਕੀ ਚ ਬਰੂਕੀ ਚ ਤੇ ਸੀਲ ਠੰਡੀ ਡਾਕਟਰ ਕਿੰਨੀ ਕਹਦੇ ਉਨੀ ਹੈਗੀ।
ਸਹੀ ਗੱਲ ਆ।
ਆ ਮਤਲਬ ਗੱਬਣ ਦੀਆਂ ਧਾਰਾਂ ਮਰੀ ਜਾਏ ਦੋਨੇ ਪਾਸੇ ਬਹਿ ਕੇ।
ਉਨੀ ਆ। ਸਹੀ ਗੱਲ ਆ ਬਾਈ। ਲੈ ਚੱਲ, ਤੇ ਮੁੱਲ ਭਰਾ ਜਾਇਜ਼ ਹੀ
ਮੁੱਲ ਤਾਂ ਡਾਕਟਰ ਬਾਹਲਾ ਨਜਾਇਜ਼ ਜਾਇਜ਼ ਹੂ ਡਾਕਟਰ ਇਹਦਾ ਵੀ। ਮੁੱਲ ਤਾਂ ਡਾਕਟਰ ਜੰਮੀ ਨਹੀਂ ਵੱਡਾ ਕਰਨਾ ਇਹਦਾ।
ਬਾਹਲਾ ਮੁੱਲ ਸਹੀ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ।
ਬਾਕੀ ਡਾਕਟਰ ਕੋਈ ਵੈੜ ਮੋਟੇ ਪਿੰਡੇ ਤੇ ਨਹੀਂ, ਸਾਰੀਆਂ ਵੈੜਾਂ ਪੂਰੀ ਬਰੀਕੀ ਚ ਆਏਗੀਆਂ।
ਸਹੀ ਆ ਬਾਈ।
ਬਾਕੀ ਦੇਖ ਲੈ ਚਮਕ ਚਮਕ, ਇੱਧਰ ਦੇਖ ਲੈ ਡਾਕਟਰ ਵੱਡੀ ਬੁੱਢੀ ਤੇ ਚੌੜੀ ਚਾੜੀ ਕਿੰਨੀ ਹੈਗੀ।
ਸਹੀ ਆ ਬਾਈ।
ਬਾਕੀ ਡਾਕਟਰ ਆਪਾਂ ਨਾਲ ਖੜ ਕੇ ਦਿਖਾ ਦਿੰਦੇ ਆ, ਕੱਦ ਦਾ ਅੰਦਾਜ਼ਾ ਲਾ ਲਿਆ ਅਗਲਾ ਵੀ ਕਿੱਡਾ ਹੈਗਾ।
ਲੈ ਬਾਈ, ਕੱਦ ਦਾ ਅੰਦਾਜ਼ਾ ਲਾ ਲਿਓ।
ਲੈ
ਕਿਆ ਬਾਤ ਆ ਬਾਈ। ਲੇਵਾ ਬੜਾ ਕਮਾਲ ਆ ਹਨਾ।
ਲੇਵੇ ਬਹੁਤ ਬਰੀਕੀ ਬਹੁਤ ਆ ਡਾਕਟਰ ਵੈੜ ਦੀ।
ਸਹੀ ਗੱਲ ਆ ਬਾਈ। ਲੈ ਆਰਡਰ ਕਮਾਲ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ।
ਲੈ ਲੈ ਡਾਕਟਰ ਸਾਈਡ ਤੇ ਖੜ ਕੇ ਦਿਖਾ ਦੇ, ਕਹਿਣਾ ਕਰਨਾ ਜੰਮੀ ਨਹੀਂ ਕੁਛ, ਕਿਸੇ ਵੈੜ ਦੇ ਮੂਹਰੇ ਖੜਨ ਦੀ ਲੋੜ ਨਹੀਂ ਡਾਕਟਰ।
ਸਹੀ ਆ।
ਬਾਇਆ ਕਰਕੇ ਮਾੜਾ ਕੁੱਪਰਾ ਤਾਂ ਮੰਨਦਾ ਕਿਰਾ ਪਸ਼ੂ। ਤੇ ਸੀਲ ਠੰਡੀਆਂ ਡਾਕਟਰ ਇਧਰੋਂ ਵੀ ਦਿਖਾ ਦੇ, ਐ ਨਹੀਂ ਵੀ ਇੱਕ ਪਾਸੇ ਤੁਹਾਡਾ ਲੇਵੇ ਦੀ, ਚਾਰੇ ਪਾਸਿਓਂ ਡਾਕਟਰ ਇੱਕੋ ਜਿਹਾ ਲੇਵਾ ਲੱਗਿਆ ਵੈੜ ਨੂੰ।
ਲੈ ਬਈ ਲੇਵਾ ਦੇਖੋ ਕਮਾਲ ਆ ਹਨਾ ਬਹੁਤ।
ਦੇਖ ਡਾਕਟਰ ਬਾਕੀ ਸਫਾਈ ਸਫੂਈ ਚਵਾਈ ਵੀ ਡਾਕਟਰ ਇੰਨੀ ਚੰਗੀ ਹੈ ਇਹਦੀ, ਕਿੰਨੀ ਕਹਦੇ ਉਨੀ।
ਹਾਂ ਠੀਕ ਆ, ਠੀਕ ਆ ਭਾਈ।
ਬਾਕੀ ਸਾਈਡਾਂ ਸੁੱਡਾਂ ਦਿਖਾ ਦੇ ਡਾਕਟਰ ਵੈੜ।
ਲੈ ਉਹਨਾਂ ਹੀ ਪੱਟ ਤੋਂ ਅੱਗੇ ਉਹਨਾਂ ਹੀ ਪਿੱਛੇ ਆ ਨਾ।
ਫਿਰ ਡਾਕਟਰ ਮੰਨ ਕੇ ਕੋਈ ਤਿਆਰੀ ਕਰਨੀ ਹੈਗੀ ਉਦੋਂ ਦੱਸਣਾ ਵੈੜ ਨੇ।
ਸਹੀ ਗੱਲ ਆ,
ਲੇਵਾ ਡਾਕਟਰ ਹੁਣ ਵੀ ਬਾਹਲਾ ਨਜਾਇਜ਼ ਬਿਤੋਂ ਲਈ ਫਿਰਦੀ ਹੈਗੀ।
ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।